ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਡੇ ਆਪਣੇ ਚੈਨਲ Janvar mehkama 'ਚ ਤੁਹਾਡਾ ਸਵਾਗਤ ਆ। ਅੱਜ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਕਈ ਵੀਰਾਂ ਦੇ ਸਵਾਲ ਵੀ ਸੀਗੇ ਕਿ ਜਿਹੜੀ ਆਰ ਆਈ ਆਰ ਮੁਰਗੀ ਆ, ਉਹ ਕਿੰਨੇ ਟਾਈਮ 'ਚ ਆਂਡੇ 'ਤੇ ਆਉਂਦੀ ਆ, ਕਿੰਨੇ ਮਹੀਨਿਆਂ ਦੀ ਆਂਡੇ 'ਤੇ ਆਉਂਦੀ ਆ। ਸੋ ਇਸ ਬੇਸ 'ਤੇ ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ। ਵੀਡੀਓ 'ਚ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਆਪਾਂ ਮੁਰਗੀ ਦੀ ਗੱਲ ਕਰੀਏ ਆਂਡੇ ਆਉਣ 'ਤੇ, ਜੇ ਆਪਣੀ ਪ੍ਰੋਪਰ ਫੀਡ ਆ, ਫੀਡ ਆਪਾਂ ਪ੍ਰੋਪਰ ਦੇ ਰਹੇ ਹਾਂ, ਤਾਂ ਇਹਨੂੰ ਪੰਜ ਤੋਂ ਸਾਢੇ ਪੰਜ ਮਹੀਨੇ ਲੱਗ ਜਾਂਦੇ। ਜੇ ਪ੍ਰੋਪਰ ਫੀਡ ਦੇਵਾਂਗੇ, ਵੈਕਸੀਨੇਸ਼ਨ ਵਗੈਰਾ ਓਕੇ ਹੋਊ, ਫੀਡ ਇਹਨੂੰ ਪ੍ਰੋਪਰ ਦੇਵਾਂਗੇ, ਤਾਂ ਇਹਨੂੰ ਪੰਜ ਤੋਂ ਸਾਢੇ ਪੰਜ ਮਹੀਨਿਆਂ 'ਚ ਆਂਡੇ 'ਤੇ ਆ ਜਾਂਦੀ ਹੈ ਮੁਰਗੀ। ਕਈ ਵਾਰ ਆਪਾਂ ਦਾਣੇ 'ਤੇ ਪਾ ਲੈਂਦੇ ਹਾਂ ਜਾਂ ਕੋਈ ਹੋਰ ਦੇਸੀ ਚੀਜ਼ਾਂ ਪਾਈ ਜਾਂਦੇ ਹਾਂ, ਫਿਰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਵੀ ਲੈ ਜਾਂਦੀ ਆ। ਕਈ ਵੀਰ ਕਹਿ ਕੇ ਦਿੰਦੇ ਨੇ ਕਿ ਇਹ ਚਾਰ ਮਹੀਨਿਆਂ ਦੀ ਆ, ਇਹ ਪੰਜ ਦੀ ਹੁੰਦੀ, ਦੋ ਢਾਈ ਤਿੰਨ ਦੀ ਆ, ਹੈ ਨਾ, ਉੱਥੇ ਦਿੱਕਤ ਆ ਜਾਂਦੀ ਹੈ। ਕਈ ਵੀਰਾਂ ਨੇ ਸਵਾਲ ਵੀ ਕੀਤਾ ਵੀ ਮੁਰਗੀ ਆਂਡੇ 'ਤੇ ਨਹੀਂ ਆਈ ਸਾਡੀ, ਪੰਜ ਮਹੀਨਿਆਂ ਦੀ ਹੋ ਗਈ, ਸਾਢੇ ਪੰਜ ਮਹੀਨਿਆਂ ਦੀ ਹੋ ਗਈ। ਕਈ ਮੁਰਗੀਆਂ ਜ਼ਿਆਦਾ ਵੀ ਟਾਈਮ ਲੈ ਜਾਂਦੀਆਂ ਨੇ, ਇਹ 'ਚ ਕੋਈ ਟੈਨਸ਼ਨ ਨਾ ਲਿਆ ਕਰੋ। ਜਿਹੜੀ ਆਮ ਮੁਰਗੀ ਪੰਜ ਤੋਂ ਸਾਢੇ ਪੰਜ ਮਹੀਨੇ ਤੱਕ ਦੀ ਆਂਡੇ 'ਤੇ ਆ ਜਾਂਦੀ ਆ। ਸੋ ਕੋਈ ਵੀ ਵੀਰ ਐਂ ਨਾ ਸੋਚੇ ਕਿ ਮੁਰਗੀ ਆਂਡੇ 'ਤੇ ਕਿਉਂ ਨਹੀਂ ਆ ਰਹੀ। ਪੰਜ ਤੋਂ ਸਾਢੇ ਪੰਜ ਮਹੀਨੇ ਤੱਕ ਸਾਰੀਆਂ ਮੁਰਗੀਆਂ ਆਂਡੇ 'ਤੇ ਆ ਜਾਂਦੀਆਂ ਨੇ। ਦੂਸਰੀ ਗੱਲ, ਆਪਾਂ ਨੂੰ ਇਹਨਾਂ ਦੀ ਫੀਡ ਪ੍ਰੋਪਰ ਰੱਖਣੀ ਪਊਗੀ। ਜੇਕਰ ਆਪਾਂ ਇਹਨੂੰ ਫੀਡ ਦਿੰਦੇ ਹਾਂ ਪ੍ਰੋਪਰ, ਤਾਂ ਸਾਢੇ ਚਾਰ ਪੰਜ ਮਹੀਨਿਆਂ ਤੱਕ ਵੀ ਆਂਡੇ 'ਤੇ ਆ ਜਾਂਦੀਆਂ ਨੇ। ਦੂਸਰਾ, ਕਈ ਵੀਰ ਇਸ ਟਾਈਮ ਬੱਚਾ ਪਾ ਲੈਂਦੇ ਨੇਗੇ, ਬੱਚਾ ਲਿਆਉਂਦੇ ਨੇ ਛੋਟਾ। ਉਹ ਇਸ ਟਾਈਮ ਬੱਚਾ ਪਾਉਣ ਦਾ ਕੋਈ ਫਾਇਦਾ ਨਹੀਂ। ਇਹ ਟਾਈਮ ਮੁਰਗੀ ਦਾ, ਵੱਡੀ ਮੁਰਗੀ ਦਾ, ਜੋ ਕਿ ਆਂਡੇ 'ਤੇ ਆਉਣ ਵਾਲੀ ਹੋਵੇ ਜਾਂ ਆਂਡੇ ਦੇ ਰਹੀ ਹੋਵੇ। ਇਸ ਲਈ ਛੋਟਾ ਬੱਚਾ ਪਾਉਣ ਦਾ ਕੋਈ ਲਾਭ ਨਹੀਂ ਹੋਣਾ ਇਸ ਟਾਈਮ। ਤੁਸੀਂ ਵੱਡੀ ਮੁਰਗੀ ਰੱਖੋ ਆਂਡੇ ਵਾਲੀ, ਚਾਰ ਤੋਂ ਪੰਜ ਮਹੀਨਿਆਂ ਤੱਕ ਦੀ ਮੁਰਗੀ ਹੋਵੇ ਉਹ ਰੱਖੋ, ਉਹ 'ਚ ਤੁਹਾਨੂੰ ਫਾਇਦਾ ਵੀ ਹੋਊ ਜਿਹੜੀ ਆਂਡੇ ਵੀ ਦੇਵੇ। ਇਸ ਤੋਂ ਇਲਾਵਾ ਜੇ ਤੁਸੀਂ ਮੁਰਗੀਆਂ ਨੂੰ ਖੁੱਲ੍ਹੇ 'ਚ ਛੱਡ ਸਕਦੇ ਹੋ ਤਾਂ ਉਦੋਂ ਵੀ ਵਧੀਆ। ਖੁੱਲ੍ਹੇ 'ਚ ਛੱਡ ਕੇ ਉਦੋਂ ਵੀ ਜਲਦੀ ਆਂਡੇ ਦੇਣ ਲੱਗਦੀਆਂ ਨੇ। ਦੇਸੀ ਖੁਰਾਕ ਖਾਂਦੀਆਂ ਨੇ, ਕੀੜ ਪਤੰਗਾ ਖਾਂਦੀਆਂ ਨੇ, ਇਸ ਨਾਲ ਇਹ ਉਦੋਂ ਵੀ ਪਹਿਲਾਂ ਆਂਡੇ ਲਈ ਤਿਆਰ ਹੋ ਜਾਣਗੀਆਂ। ਬਾਕੀ ਇਹਨਾਂ ਨੂੰ ਖੁੱਡਾ ਵਗੈਰਾ, ਜਿਹੜੀ ਮੇਨ ਗੱਲ ਆ, ਵੱਡਾ ਰੱਖੋ, ਖੁੱਲ੍ਹਾ ਪਾਓ ਖੁੱਡਾ, ਤਾਂ ਕਿ ਇਹਨਾਂ ਨੂੰ ਇਨਵਾਇਰਮੈਂਟ ਵਧੀਆ ਮਿਲ ਸਕੇ। ਕਈ ਵੀਰ ਭੀੜੇ ਜਿਹੇ ਖੁੱਡੇ 'ਚ ਰੱਖ ਲੈਂਦੇ ਨੇ, ਉੱਥੇ ਗੱਲ ਨਹੀਂ ਬਣਦੀ ਹੈਗੀ। ਖੁੱਡਾ ਖੁੱਲ੍ਹਾ ਹੋਵੇ, ਵਧੀਆ ਹੋਵੇ, ਅੰਦਰ ਘੁੰਮ ਫਿਰ ਸਕਣ ਵਧੀਆ, ਇੱਦਾਂ ਦਾ ਖੁੱਡਾ ਪਾਓ ਇਹਨਾਂ ਨੂੰ ਅਤੇ ਫੀਡ ਪ੍ਰੋਪਰ ਪਾਓ। ਜਦੋਂ ਆਪਾਂ ਫੀਡ ਨਹੀਂ ਦਿੰਦੇ ਤਾਂ ਫੀਡ ਬਿਨਾਂ ਅੰਡੇ ਜਲਦੀ ਨਹੀਂ ਦੇਣ ਲੱਗਦੀਆਂ, ਪ੍ਰੋਪਰ ਸ਼ਾਈਨਿੰਗ ਨਹੀਂ ਆਉਂਦੀ ਇਹਨਾਂ 'ਤੇ। ਜਦੋਂ ਆਪਾਂ ਫੀਡ ਪਾ ਕੇ ਪਾਲਦੇ ਇਹਨਾਂ ਨੂੰ, ਪ੍ਰੋਪਰ ਸ਼ਾਈਨਿੰਗ ਆਉਂਦੀ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।